ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mani dairy farm ਤੇ ਤੁਹਾਡਾ ਸਵਾਗਤ ਹੈ ਜੀ। ਦੋਸਤੋ, ਅੱਜ ਪਸ਼ੂ ਮੰਡੀ ਜਗਰਾਉਂ ਦਾ ਦੂਜਾ ਭਾਗ ਕਵਰ ਕਰ ਰਹੇ ਹਾਂ ਜੀ। ਦੂਜੇ ਭਾਗ ਦੇ ਵਿੱਚ ਇੱਕ ਬਹੁਤ ਸੋਹਣੀ jersey ਦਿਖਾਊਂਗਾ, ਤਾਜ਼ੀ ਸੂਈ ਆ। ਡਿਟੇਲ ਸਾਰੀ ਬਾਈ ਜੀ ਹੋਰਾਂ ਤੋਂ ਲੈ ਲੈਂਦੇ ਆ। ਆਓ ਕਰਦੇ ਆ ਬਾਈ ਨਾਲ ਗੱਲਬਾਤ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਮਾਨ ਮਾਜਰਾ ਜੀ।
ਕਿਹੜੇ ਜ਼ਿਲ੍ਹੇ 'ਚ?
ਮਲੇਰਕੋਟਲਾ ਜ਼ਿਲ੍ਹਾ।
ਮਲੇਰਕੋਟਲਾ।
ਹਾਂਜੀ।
ਕਿੰਨੇ ਜਾਨਵਰ ਲੈ ਕੇ ਆਏ ਮੰਡੀ ਅੱਜ ਆਪਾਂ?
11 ਤੇ 5।
ਠੀਕ ਆ। ਜਿਹੜੀ ਇੱਕ ਨੰਬਰ ਤੇ ਆਪਣੇ ਕੋਲ jersey ਖੜੀ ਹੈ ਜੀ, ਕਿੰਨਵਾਂ ਸੂਆ?
ਹਾਂਜੀ।
ਕਿੰਨਵਾਂ ਸੂਆ ਸੂਈ ਹੈ ਜੀ?
ਇਹ ਪਲੂਣ ਵੱਛੀ ਹੈ ਜੀ।
ਬਲੂਨ ਸੂਈ ਆ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਸੂਈ ਨੂੰ 10 ਦਿਨ।
ਬੱਚਾ ਕਿੱਥੇ ਗਈ ਜੀ?
ਬੱਚਾ।
ਬੱਚਾ ਮਗਰ ਆ। ਕਿੰਨਾ ਬੋਲਾ ਹੋਊਗਾ ਜੀ?
ਬੋਲਾ ਇਹਦੇ ਲਈ 13-14 ਕਿਲੋ ਦੁੱਧ।
ਕੀ ਮੁੱਲ ਰੱਖਿਆ ਜੀ?
ਮੁੱਲ ਇਹਦਾ 55,000।
ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ ਜੀ।
9914913719।
ਦੁਬਾਰਾ ਫਿਰ ਜੀ।
9914913719।
ਜਿਹੜੀ ਆਪਣੇ ਕੋਲ 2 ਨੰਬਰ ਤੇ ਵੈੜ ਖੜੀ ਹੈ, ਕਿੰਨਵਾਂ ਸੂਆ?
ਹਾਂਜੀ। ਪਲੂਣ ਵੱਛੀ ਹੈ ਜੀ, ਚਾਰ ਦੰਦ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ 2 ਦਿਨ ਹੋ ਗਏ।
2 ਦਿਨ ਹੋ ਗਏ ਜੀ।
22 ਕਿਲੋ ਦੁੱਧ ਤਿਆਰ ਆ।
ਬੱਚਾ ਕਿਤੇ ਗਈ?
ਬੱਚਾ।
ਮੁੱਲ?
ਮੁੱਲ 75,000।
ਕੱਢਿਓ ਬਾਹਰ ਨੂੰ ਮਾੜੀ ਜੀ।
ਬਾਹਰ ਨੂੰ ਕੱਢੀ ਇਹਨੂੰ ਮਾੜੀ ਜੀ।
ਇੱਕ ਨੰਬਰ ਤੇ ਦੋਸਤੋ ਬਹੁਤ ਸੋਹਣੀ ਵੱਛੀ ਹੈ ਐਚਐਫ ਨਸਲ ਦੀ। ਪਹਿਲਾ ਸੂਆ ਪਲੂਣ ਸੂਈ ਹੈ। ਬਾਈ ਕਹਿੰਦਾ ਮੂੰਹ ਤੋਂ ਚਾਰ ਦੰਦ ਆ। ਡੇਟ ਮੁਤਾਬਕ 2 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਵੱਛਾ। ਹਾਈਟ ਵਾਈਜ਼ ਵੀ ਦੋਸਤੋ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। 2 ਦਿਨਾਂ ਦੀ ਸੂਈ ਥੱਲੇ 22 ਕਿਲੋ ਬੋਲਾ ਕੰਡੇ ਦੇ ਜੋਖਣ ਵਾਲਾ ਬਾਈ ਕਹਿੰਦਾ ਇਸ ਟਾਈਮ ਤਿਆਰ ਆ। ਹਵਾਨਾ ਬਹੁਤ ਸੋਹਣਾ ਕਰਮ ਵਾਲੀ ਨੇ ਵੱਡਾ ਤਿਆਰ ਕੀਤਾ ਹੋਇਆ।
ਦੇਖੀ ਬਾਪੂ, ਦੇਖੀ ਮਾੜੀ ਵੀਡੀਓ ਬਣ ਗਈ।
ਬੂਥੀ ਬਾਥੀ ਬਹੁਤ ਸੋਹਣੀ ਆ ਦੋਸਤੋ। ਵੇਟ ਵਾਲੇ ਪਾਸੋਂ ਵੀ ਕਰਮਾਂ ਵਾਲੀ ਫੁੱਲ ਹੈਵੀ ਬੋਡੀ weight ਵਾਲੀ ਆ। ਬਾਕੀ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ। ਹਵਾਨਾ ਵੇਖ ਸਕਦੇ ਆ ਬੈਕ ਤੋਂ, ਬਹੁਤ ਸੋਹਣਾ ਪੰਡ ਜਿੱਡਾ ਵੱਡਾ ਤਿਆਰ ਕੀਤਾ ਹੋਇਆ। ਥਣ ਚਾਰੇ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ।
ਇੱਕ ਵਾਰੀ ਆਹ ਦਾ ਮੋਬਾਈਲ ਨੰਬਰ ਦੁਬਾਰਾ ਦੱਸ ਦਿਓ।
9914913719।
ਦੁਬਾਰਾ ਫਿਰ ਜੀ।
9914913719।
ਠੀਕ ਹੈ, ਧੰਨਵਾਦ।